E-Rickshaw ਦੇ ਵਿੱਚ ਇੱਕ ਛੋਟਾ ਬਿੱਲ ਦਾ ਜਮਰਾਜ ਆ ਗਿਆ ਹੋਇਆ। ਇਹ ਰਾਹੁਲ ਜੀ ਨੂੰ ਪੁੱਛੋ, ਜਿੱਥੇ ਦਿਲ ਕਰਦੇ ਉੱਥੇ ਬ੍ਰੇਕਾਂ ਵੱਜ ਜਾਂਦੀਆਂ। ਮੈਂ ਕਹਿੰਦਾ ਜਿੱਦਾਂ ਫਿਲਮ ਦੀ ਸ਼ੂਟਿੰਗ ਚੱਲਦੀ ਹੁੰਦੀ ਹੈ, ਅੱਜ ਅੱਖਾਂ ਦੇ ਸਾਹਮਣੇ ਉਹ ਚੀਜ਼ ਆਈ ਹੈ।
ਅ, ਬਿਲਕੁਲ, ਸੋ ਦੇਖ ਸਕਦੇ ਹੋ ਕਿ ਚਲਦੇ ਹੀ ਖਬਰ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰਦਾ ਹੈ ਇਸ ਰੋਡ ਦੇ ਉੱਤੇ।
ਜਦੋਂ ਬੰਦਾ ਆਪਣੇ ਕੰਮਾਂ ਕਾਰਾਂ ਤੇ ਜਾਂਦਾ ਹੈ ਨਾ, ਤੇ ਬੱਚੇ ਘਰੇ ਬੈਠੇ ਉਡੀਕ ਕਰਦੇ, ਜੀਵਨ ਸਾਥੀ ਘਰੇ ਬੈਠਾ ਉਡੀਕ ਕਰਦਾ ਕਿ ਸਾਡੇ ਪਰਿਵਾਰ ਦਾ ਮੈਂਬਰ ਘਰੇ ਆਊਗਾ। ਪਰ ਜਦੋਂ ਕੋਈ ਹਾਦਸੇ ਦਾ ਸ਼ਿਕਾਰ ਬਣ ਜਾਂਦਾ ਨਾ, ਤੇ ਉਹਨਾਂ ਦੇ ਘਰੇ ਸੁਨੇਹਾ ਜਾਂਦਾ ਹੈ। ਅੱਜ ਦੇ ਟਾਈਮ ਦੇ ਵਿੱਚ ਕੀਮਤੀ ਪਰਿਵਾਰ ਜਿਹੜਾ ਆਪਣੇ ਬੱਚੇ ਪਾਲਣ ਵਾਸਤੇ ਘਰੋਂ ਦੀ ਨਿਕਲਦਾ, ਕੋਈ ਸ਼ੌਕ ਨੂੰ ਘਰੋਂ ਨਹੀਂ ਨਿਕਲਦਾ। ਨਿਤਿਨ ਜੀ, ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਜੋੜ ਕੇ ਲੈਟਰਾਂ ਦੇ ਦੇ ਕੇ ਰੱਦੀ ਭਰਤੀ ਹੈ, ਔਰ ਰੱਦੀ ਇਸ ਤਰੀਕੇ ਨਾਲ ਭਰ ਗਈ ਹੈ ਜੇ ਅੱਜ ਕਬਾੜ ਦੀ ਦੁਕਾਨ ਤੇ ਵੇਚਣ ਜਾਣ ਦੇ ਲੱਖਾਂ ਦੀ ਵਿਕੇਗੀ। ਪਰ ਕਿਸੇ ਕਮਿਸ਼ਨਰ ਦੇ ਸਾਹਿਬ ਦੇ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਉਹ ਸਾਡੀ ਜਿਹੜੀ ਬੇਨਤੀ ਕੀਤੀ ਰਾਸ ਨਹੀਂ ਆਉਂਦੀ ਉਹਨਾਂ ਨੂੰ। ਜੇ Tipper ਚੱਲਣੇ ਆ ਤੇ ਇਹਨਾਂ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਸਵੇਰ ਦਾ ਟਾਈਮ ਦਿੱਤਾ ਜਾਵੇ, ਉਸ ਤੋਂ ਬਾਅਦ ਨੋ ਐਂਟਰੀ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦਾ ਪੁੱਤ ਜਾਂ ਕਿਸੇ ਦਾ ਪਿਓ ਜਦੋਂ ਦੁਨੀਆ ਤੋਂ ਜਾਂਦਾ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਰਾਹੋਂ ਰੋਡ ਤੇ ਪਹੁੰਚੇ ਹਾਂ, ਜਿੱਥੇ ਇੱਕ ਸੀਸੀਟੀਵੀ ਦੇਖ ਸਕਦੇ ਹੋ ਤਸਵੀਰਾਂ। ਸੀਸੀਟੀਵੀ ਦੇ ਵਿੱਚ ਕਿਸ ਤਰੀਕੇ ਕਾਫੀ ਭਿਆਨਕ ਦਰਦਨਾਕ ਹਾਦਸਾ ਜਿਹੜਾ ਹੈ ਰਾਹੋਂ ਰੋਡ ਦੇ ਉੱਤੇ ਵਾਪਰਦਾ ਹੈ। ਸੋ ਇੱਕ Tipper ਦੇ ਥੱਲੇ E-Rickshaw ਦੇ ਆਉਣ ਨਾਲ ਸਕੂਟੀ ਵੀ ਜਿਹੜੀ ਹੈ ਉਸ Tipper ਦੇ ਥੱਲੇ ਆ ਜਾਂਦੀ ਹੈ। ਸੋ ਦੱਸ ਦਈਏ ਕਿ ਕਾਫੀ ਦਰਦਨਾਕ ਹਾਦਸਾ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। Tipper ਦੇ ਵਿੱਚ ਰੇਤੇ ਨਾਲ ਪੂਰਾ Tipper ਜਿਹੜਾ ਲੋਡ ਹੁੰਦਾ ਹੈ। ਸੋ ਉਸ ਤੋਂ ਬਾਅਦ ਕਾਫੀ ਭਿਆਨਕ ਜਿਹੜੀ ਹੈ ਟੱਕਰ ਹੁੰਦੀ ਹੈ, ਤਾਂ ਕਾਫੀ ਵੱਡਾ ਜਿਹੜਾ ਹਾਦਸਾ ਵਾਪਰ ਜਾਂਦਾ ਰਾਹੋਂ ਰੋਡ ਤੇ। ਸੋ ਤਸਵੀਰਾਂ ਜਿਹੜੀਆਂ ਸੀਸੀਟੀਵੀ ਦੀਆਂ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਸੋ ਰੇਤੇ ਤੋਂ ਭਰਿਆ ਜਿਹੜਾ Tipper ਹੁੰਦਾ ਹੈ, ਸੋ ਜਿਸ Tipper ਦੇ ਥੱਲੇ ਦੇਖ ਸਕਦੇ ਹੋ ਕਿ ਉਹ ਇੱਕ E-Rickshaw ਆ ਜਾਂਦਾ ਤੇ ਉਸ ਦੇ ਨਾਲ ਹੀ ਇੱਕ ਸਕੂਟੀ ਵੀ ਜਿਹੜੀ ਹੈ, ਅ, ਸਵੇਰੇ ਬੱਚਿਆਂ ਨੂੰ ਸਕੂਲ ਲੈ ਕੇ ਜਾਣ ਵਾਲੇ ਪੇਰੈਂਟਸ ਦੀ ਸਕੂਟੀ ਵੀ ਜਿਹੜੀ ਹੈ ਉਹ ਵੀ ਵਿੱਚ ਆ ਜਾਂਦੀ ਹੈ। ਸੋ ਕਾਫੀ ਭਿਆਨਕ ਦਰਦਨਾਕ ਹਾਦਸਾ ਜਿਹੜਾ ਰਾਹੋਂ ਰੋਡ ਦੇ ਬਸਤੀ ਜੋਧੇਵਾਲ ਦੇ ਵਿੱਚ ਵਾਪਰਦਾ ਹੈ। ਸੋ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਸੋ ਜਾਣਕਾਰੀ ਲਵਾਂਗੇ ਆਖਿਰ ਹੋਇਆ ਕੀ ਸੀਗਾ, ਕਿਉਂਕਿ ਕਾਫੀ ਭਿਆਨਕ ਮੰਜ਼ਰ ਜਿਹੜਾ ਉਸ ਟਾਈਮ ਦਾ ਦੇਖਣ ਨੂੰ ਮਿਲਿਆ। ਸੋ ਕਾਫੀ ਭਾਰੀ ਲੰਬਾ ਜਾਮ ਵੀ ਜਿਹੜਾ ਲੱਗਾ ਰਿਹਾ। Tipper ਅ, ਬਾਈ ਜੀ ਆਇਆ ਤੇ ਉਸ ਤੋਂ ਬਾਅਦ ਸਿੱਧਾ ਪਲਟ ਗਿਆ, ਹੋਇਆ ਕੀ ਸੀਗਾ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ, ਗਊ ਮਾਤਾ ਕੀ ਜੈ। ਭਾਜੀ Tipper ਆਇਆ, E-Rickshaw ਜਿਹੜਾ ਪਹਿਲਾਂ ਕੀ ਕਾਲ ਬਣ ਕੇ ਆਇਆ। E-Rickshaw ਵਾਲੇ ਨੇ Activa ਵਾਲੇ ਨੂੰ ਫੇਟ ਮਾਰੀ, ਪਰਿਵਾਰ ਸਮੇਤ Activa ਵਾਲਾ ਰੋਡ ਦੇ ਉੱਤੇ ਡਿੱਗ ਗਿਆ, ਜੋ ਕਿ ਬੱਚੇ ਉਹਦੇ ਮੂਹਰੇ ਬਿਠਾਏ ਹੋਏ ਸੀ Activa ਵਾਲੇ ਨੇ। E-Rickshaw ਵਾਲੇ ਦੀ ਓਵਰਟੇਕ ਕਰਨ ਦੇ ਕਾਰਨ Tipper ਵਾਲਾ ਉਹਦੀ ਅੱਜ ਪਹਿਲੀ ਵਾਰੀ ਦੇਖਿਆ ਜਮਰਾਜ ਨੂੰ ਜਾਨ ਬਚਾਉਂਦੇ ਹੋਏ, ਜਾਨ ਬਚਾਉਂਦੇ ਬਚਾਉਂਦੇ ਫੁੱਟਪਾਥ ਤੇ ਚੜ ਗਿਆ। ਫੁੱਟਪਾਥ ਤੇ ਚੜਨ ਦੇ ਨਾਲ ਜਿਹੜਾ ਕਿ ਪਲਟ ਗਿਆ।
ਮੈਂ ਕਹਿੰਦਾ ਜਿੱਦਾਂ ਫਿਲਮ ਦੀ ਸ਼ੂਟਿੰਗ ਚੱਲਦੀ ਹੁੰਦੀ ਹੈ, ਅੱਜ ਅੱਖਾਂ ਦੇ ਸਾਹਮਣੇ ਉਹ ਚੀਜ਼ ਆਈ ਹੈ।
ਬਿਲਕੁਲ, ਇੱਕ ਪਾਸੇ ਤੁਹਾਡੇ ਕੋਲ ਸੀਸੀਟੀਵੀ ਹੋਣੀ ਹੈ, ਉਹ ਦਿਖਾਓਗੇ ਉਹ ਕੀ ਸੀਗਾ ਸੀਸੀਟੀਵੀ ਦੇ ਵਿੱਚ, ਕਿਸ ਤਰੀਕੇ ਦਾ ਮਤਲਬ ਇਹ ਹਾਦਸਾ ਵਾਪਰਦਾ ਹੈ? ਕਰਾਂਗੇ ਤੁਹਾਨੂੰ ਤੁਸੀਂ ਚਲਾਇਓ ਨਾਲ।
ਤੁਹਾਨੂੰ ਦੇ ਦਿੰਦੇ ਆ ਜੀ, ਸੀਸੀਟੀਵੀ ਵੀ ਦੇ ਦਿੰਦੇ ਆ, ਪਰ ਸਾਡਾ ਕਹਿਣ ਦਾ ਮਕਸਦ ਇਹੀ ਹੈ, ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਜੋੜ ਕੇ ਲੈਟਰਾਂ ਦੇ ਦੇ ਕੇ ਰੱਦੀ ਭਰਤੀ ਹੈ, ਔਰ ਰੱਦੀ ਇਸ ਤਰੀਕੇ ਨਾਲ ਭਰ ਗਈ ਹੈ ਜੇ ਅੱਜ ਕਬਾੜ ਦੀ ਦੁਕਾਨ ਤੇ ਵੇਚਣ ਜਾਣ ਦੇ ਲੱਖਾਂ ਦੀ ਵਿਕੇਗੀ, ਪਰ ਕਿਸੇ ਕਮਿਸ਼ਨਰ ਦੇ ਸਾਹਿਬ ਦੇ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਉਹ ਸਾਡੀ ਜਿਹੜੀ ਬੇਨਤੀ ਕੀਤੀ ਰਾਸ ਨਹੀਂ ਆਉਂਦੀ ਉਹਨਾਂ ਨੂੰ। ਇਹ ਚਾਹੁੰਦੇ ਆ ਇੱਕ ਵਾਰੀ ਬਸਤੀ ਜੋਧੇਵਾਲ ਦੇ ਵਿੱਚ ਬਹੁਤ ਤਕੜਾ ਜਿਹੜਾ ਵਾ ਧਰਨਾ ਲੱਗੇ। ਪ੍ਰਸ਼ਾਸਨ ਇਹ ਚੀਜ਼ ਨੂੰ ਚਾਹੁੰਦੀ ਹੈ, ਕਿਉਂਕਿ ਕਈ ਮਾਵਾਂ ਦੇ ਪੁੱਤ ਤੇ ਕਈ ਵੱਡੇ ਨੁਕਸਾਨ ਜਿਹੜੇ ਰਾਹੋਂ ਰੋਡ ਤੇ Tipper ਕਾਰਨ ਹੋਏ ਆ, ਪਰ ਪਹਿਲੀ ਵਾਰੀ ਕਿਸੇ Tipper ਕਰਕੇ ਜਾਨ ਬਚੀ ਹੈ। ਪਰ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਜੋ Tipper ਜੇ Tipper ਚੱਲਣੇ ਆ ਤੇ ਇਹਨਾਂ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਸਵੇਰ ਦਾ ਟਾਈਮ ਦਿੱਤਾ ਜਾਵੇ, ਉਸ ਤੋਂ ਬਾਅਦ ਨੋ ਐਂਟਰੀ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦਾ ਪੁੱਤ ਜਾਂ ਕਿਸੇ ਦਾ ਪਿਓ ਜਦੋਂ ਦੁਨੀਆ ਤੋਂ ਜਾਂਦਾ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੈ।
ਹਾਂ, Tipper ਵਾਲੇ ਦੀ ਕੋਈ ਗਲਤੀ ਨਹੀਂ। ਹਾਂ, ਮੁੜ ਕੇ ਨੋ ਐਂਟਰੀ ਹੋਣੀ ਚਾਹੀਦੀ ਹੈ। ਨੋ ਬਿਲਕੁਲ, ਜਿਹੜੀ ਤੁਸੀਂ ਸਕੂਟੀ ਦੀ ਗੱਲ ਕਰ ਰਹੇ ਹੋ ਰੋਹਿਤ ਜੀ, ਸਕੂਟੀ ਦੇ ਵਿੱਚ ਪੇਰੈਂਟਸ ਸਵਾਰ ਸੀਗੇ ਜਾਂ ਬੱਚੇ ਵੀ ਨਾਲ ਬੈਠੇ ਸੀ?
ਉਹਨਾਂ ਦੇ ਦੋ ਬੱਚੇ ਨਾਲ ਉਹਨਾਂ ਦੇ ਫਾਦਰ ਸਾਹਿਬ ਜੋ ਕਿ ਜਾ ਰਹੇ ਸੀਗੇ, ਇੱਕ ਫਿਲਮ ਦੀ ਸ਼ੂਟਿੰਗ ਵਾਂਗੂ ਬੱਚਿਆਂ ਨੂੰ ਜੱਫਾ ਪਾ ਕੇ ਪਿੱਛੇ ਖਿੱਚਿਆ ਗਿਆ। ਜਦੋਂ Tipper ਪਲਟਿਆ, ਮੈਂ ਕਹਿੰਦਾ ਤੁਹਾਨੂੰ Activa ਦੀ ਅਸੀਂ ਵੀਡੀਓ ਵੀਡੀਓ ਵੀ ਦਿੰਦੇ ਆ, ਫੋਟੋ ਵੀ ਦਿੰਦੇ ਆ ਕਿ Activa ਦਾ ਮੋਹਰੋਂ ਕੱਖ ਨਹੀਂ ਬਚਿਆ। ਇੱਕ E-Rickshaw ਵਾਲੇ ਇੰਨੇ ਕੁ ਹੋ ਗਏ ਨੇ, ਜੰਮ ਦੇ ਬਾਅਦ ਚ ਨੇ ਪਹਿਲਾਂ ਚੱਕ ਕੇ ਬਸਤੀ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਜਲੰਧਰ ਬਾਈਪਾਸ।
ਬਿਲਕੁਲ, ਕੀ ਲੱਗਦਾ ਨਹੀਂ ਹੈਗਾ ਇੱਕ ਪਾਸੇ ਬਸਤੀ ਜੋਧੇਵਾਲ ਦਾ ਚੌਕ ਆ ਜਾਂਦਾ ਤੇ ਦੂਜੇ ਪਾਸੇ ਇਹ ਡਿਵਾਈਡਰ ਜਿਹੜੇ ਬਣੇ ਹੋਏ ਨੇ, ਤਸਵੀਰਾਂ ਜਾਣੀ ਤੁਹਾਨੂੰ ਦਿਖਾਵਾਂਗੇ ਕਿ ਇੱਕ ਪਾਸੇ ਡਿਵਾਈਡਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਬਣੇ ਹੋਏ ਨੇ। ਬਸਤੀ ਜੋਧੇਵਾਲ ਤੋਂ ਇਹ ਟਰਨ ਓਵਰ ਲੈਂਦੇ ਨੇ, ਯੂ ਟਰਨ ਲੈਂਦੇ ਨੇ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਵਿੱਚ ਕਾਫੀ ਤੇਜ਼ ਰਫ਼ਤਾਰ ਗੱਡੀਆਂ ਆਉਂਦੀਆਂ ਨੇ ਤੇ ਜਿਸ ਦੇ ਨਾਲ ਕਾਫੀ ਭਿਆਨਕ ਹਾਦਸਾ ਜਿਹੜਾ ਇਸ ਜਗ੍ਹਾ ਤੇ ਵਾਪਰ ਜਾਂਦਾ। ਸੋ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਿਲਕੁਲ ਡਿਵਾਈਡਰ ਦੇ ਉੱਤੇ ਜਿਹੜੀ ਜਾਲੀਆਂ ਲੱਗੀਆਂ ਹੁੰਦੀਆਂ ਨੇ, ਸੋ ਇੰਨਾ ਭਿਆਨਕ ਜਿਹੜਾ ਟੱਕਰ ਹੁੰਦਾ। ਸੋ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਕਿ ਉਹ ਜਾਲੀਆਂ ਵੀ ਜਿਹੜੀਆਂ ਕਾਫੀ ਟੁੱਟ ਜਾਂਦੀਆਂ। ਰੋਹਿਤ ਜੀ, ਕੀ ਲੱਗਦਾ ਹੈ ਕਿ ਇੱਕ ਪਾਸੇ ਰੋਡ ਬਣੀ ਹੋਈ, ਦੂਜੇ ਪਾਸੇ ਯੂ ਟਰਨ ਲੈਣ ਵਾਸਤੇ ਇੱਥੋਂ ਕੱਟ ਬਣਾਇਆ ਹੋਇਆ ਤੇ ਅੱਗੇ ਬਸਤੀ ਜੋਧੇਵਾਲ ਚੌਕ ਵੀ ਆ ਜਾਂਦਾ?
ਅਸੀਂ ਐਮਐਲਏ ਦਾ ਧੰਨਵਾਦ ਕਿਉਂ ਕੀਤਾ ਸੀ? ਜਦੋਂ ਸਾਡੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਇੰਨਾ ਸੋਚਿਆ ਕਿ ਉਹਨਾਂ ਪਰਿਵਾਰਾਂ ਦੀ ਜਾਨਾਂ ਗਈਆਂ, ਉਹਨਾਂ ਪਰਿਵਾਰਾਂ ਦੀਆਂ ਜਾਨਾਂ ਬਚਾਉਣ ਵਾਸਤੇ ਜਦੋਂ ਹਾਈਵੇ ਇੱਕ ਰੋਡ ਕਢਾਇਆ ਗਿਆ ਜੈਨ ਕਲੋਨੀ ਤੋਂ ਬੱਤੀ ਸੈਕਟਰ ਨੂੰ, ਅਸੀਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਤਾਈਓ ਕੀਤਾ ਸੀ ਕਿਉਂਕਿ ਕਈ ਮਾਵਾਂ ਦੇ ਪੁੱਤ ਇਸ ਰੋਡ ਤੋਂ ਗਏ ਨੇ।
ਬਿਲਕੁਲ, ਪਰ ਇੱਕ ਪਾਸੇ ਗੱਲ ਕਰੀਏ ਤੇ ਸਵੇਰ ਦੇ ਟਾਈਮ ਇਸ ਰੋਡ ਦੇ ਉੱਤੇ ਕਾਫੀ ਪਬਲਿਕ ਹੁੰਦੀ ਹੈ, ਕਾਫੀ ਲੇਬਰ ਹੁੰਦੀ ਹੈ ਜਿਹੜੀ ਆਪਣੀ ਕੰਮਾਂ ਕਾਰਾਂ ਦੇ ਵਿੱਚ ਜਾਂਦੀ ਹੈ, ਤੇ ਕੀ ਲੱਗਦਾ ਨਹੀਂ ਹੈਗਾ ਸਵੇਰੇ ਵੱਡੀ ਗੱਡੀਆਂ ਦੇ ਉੱਤੇ ਰੋਕ ਲੱਗਣਾ ਚਾਹੀਦਾ? ਕਿਉਂਕਿ ਪਹਿਲਾਂ ਵੀ ਕਈ ਧਰਨੇ ਇਸ ਰੋਡ ਤੇ ਲੱਗੇ ਨੇ ਤੇ ਕਈ ਹਾਦਸੇ ਇਸ ਰੋਡ ਤੇ ਹੋਏ ਨੇ, ਕਈ ਐਕਸੀਡੈਂਟ ਵੀ ਇਸੇ ਰੋਡ ਦੇ ਉੱਤੇ ਹੋਏ ਨੇ, ਉਹ ਵੀ ਐਕਸੀਡੈਂਟ ਸਿਰਫ Tipper ਨਾਲ ਹੀ ਹੋਏ।
ਨਿਤਿਨ ਜੀ, ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਇਕੱਲੇ Tipper ਤੇ ਨਹੀਂ ਲੱਗਣੇ ਚਾਹੀਦੇ। ਇੱਥੇ ਚੱਲਦਾ ਫਿਰਦਾ ਇੱਕ ਛੋਟਾ ਜਮਰਾਜ ਹੋਰ ਆ ਗਿਆ ਹੋਇਆ E-Rickshaw ਦੇ ਵਿੱਚ।
ਈ ਰਿਕਸ਼ਿਆਂ ਦੇ ਵਿੱਚ ਇੱਕ ਛੋਟਾ ਬਿੱਲ ਦਾ ਜਮਰਾਜ ਆ ਗਿਆ ਹੋਇਆ। ਇਹ ਰਾਹੁਲ ਜੀ ਨੂੰ ਪੁੱਛੋ, ਜਿੱਥੇ ਦਿਲ ਕਰਦੇ ਉੱਥੇ ਬ੍ਰੇਕਾਂ ਵੱਜ ਜਾਂਦੀਆਂ ਈ ਰਿਕਸ਼ੇ ਦੀਆਂ। ਇਹ ਰਾਹੁਲ ਜੀ ਨੂੰ ਪੁੱਛੋ ਕਿ ਕਿਸੇ ਤਰੀਕੇ ਨਾਲ ਤੁਹਾਨੂੰ ਮੈਂ ਦਿਖਾ ਸਕੂੰਗਾ, ਜੰਮਦੇ ਬਾਅਦ ਚ ਉਂਗਲ ਫੜ ਕੇ ਤੁਰਨਾ ਬਾਅਦ ਚ ਸਟਾਰਟ ਕਰਦੇ ਆ, ਪਹਿਲਾਂ ਜਾ ਕੇ ਈ ਰਿਕਸ਼ਾ ਚੱਕਦੇ ਆ ਤੇ ਜਾ ਕੇ ਕਹਿੰਦੇ ਕੰਮ ਕਰਨਾ ਸਟਾਰਟ ਕਰ ਦਿੰਦੇ ਆ।
ਬਿਲਕੁਲ, ਕਿਸੇ ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕਿਉਂਕਿ ਇੱਕ ਪਾਸੇ Tipper ਪਲਟ ਗਿਆ, ਦੂਜੇ ਪਾਸੇ ਸਕੂਟੀ ਵਿੱਚ ਆ ਗਈ ਤੇ ਤੀਜੇ ਪਾਸੇ ਤਿੰਨ ਚੀਜ਼ਾਂ, ਵੱਡਾ ਐਕਸੀਡੈਂਟ ਹੈ, E-Rickshaw ਆਂਦਾ ਹੈ, ਸਕੂਟੀ ਆਂਦੀ ਹੈ ਤੇ Tipper ਉੱਪਰ ਚੜ ਜਾਂਦਾ ਹੈ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਮੈਂ ਮਹਾਮਾਈ ਦੇ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਹੱਥ ਜੋੜ ਕੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਕਿਸੇ ਪਰਿਵਾਰਾਂ ਦੇ ਜੀਆਂ ਦੀ ਜਾਨ ਬਚੀ ਹੈ। ਨਿਤਿਨ ਜੀ, ਜਦੋਂ ਕਿਸੇ ਦੀ ਜਾਨ ਜਾਂਦੀ ਹੈ ਨਾ, ਉਹਨਾਂ ਦੇ ਘਰੇ ਜ਼ਰੂਰ ਇੱਕ ਵਾਰੀ ਤੁਸੀਂ ਵੀ ਜਾਇਆ ਕਰੋ, ਜਾ ਕੇ ਹਾਲਾਤ ਦੇਖਿਆ ਕਰੋ ਕਿੰਨੇ ਬੱਦਰ ਹੋ ਜਾਂਦੇ ਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੀਮਤੀ ਪਰਿਵਾਰ ਜਿਹੜਾ ਆਪਣੇ ਬੱਚੇ ਪਾਲਣ ਵਾਸਤੇ ਘਰੋਂ ਦੀ ਨਿਕਲਦਾ, ਕੋਈ ਸ਼ੌਂਕ ਨੂੰ ਘਰੋਂ ਨਹੀਂ ਨਿਕਲਦਾ। ਨਿਤਿਨ ਜੀ, ਜਦੋਂ ਬੰਦਾ ਆਪਣੇ ਕੰਮਾਂ ਕਾਰਾਂ ਤੇ ਜਾਂਦਾ ਹੈ ਨਾ, ਤੇ ਬੱਚੇ ਘਰੇ ਬੈਠੇ ਉਡੀਕ ਕਰਦੇ, ਜੀਵਨ ਸਾਥੀ ਘਰੇ ਬੈਠਾ ਉਡੀਕ ਕਰਦਾ ਕਿ ਸਾਡੇ ਪਰਿਵਾਰ ਦਾ ਮੈਂਬਰ ਘਰੇ ਆਊਗਾ। ਪਰ ਜਦੋਂ ਕੋਈ ਹਾਦਸੇ ਦਾ ਸ਼ਿਕਾਰ ਬਣ ਜਾਂਦਾ ਨਾ, ਤੇ ਉਹਨਾਂ ਦੇ ਘਰੇ ਸੁਨੇਹਾ ਜਾਂਦਾ ਹੈ, ਕਿਸ ਦਿਨ ਉੱਥੇ ਜਾ ਕੇ ਖਬਰ ਕਰਿਓ, ਤੁਹਾਨੂੰ ਪਤਾ ਲੱਗੇਗਾ ਰੋਡ ਦੇ ਕੀ ਹਾਲਾਤ ਹਾਲਾਤ ਨੇ।
ਬਾਈ ਜੀ, ਤੁਸੀਂ ਵੀ ਉਸ ਵਕਤ ਇੱਥੇ ਹੀ ਖੜੇ ਸੀਗੇ ਜਦੋਂ ਐਕਸੀਡੈਂਟ ਹੁੰਦਾ?
ਨਹੀਂ ਜੀ, ਨਹੀਂ।
ਤੁਸੀਂ ਇੱਥੇ ਹੀ ਸੀ? ਬਿਲਕੁਲ। ਲੱਗਦਾ ਉਹ Tipper ਜਿਹੜਾ ਸੀਗਾ ਤੇ ਸਕੂਟੀ ਜਿਹੜੀ ਸੀਗੀ, ਉਹ E-Rickshaw ਜਿਹੜਾ ਸੀਗਾ, ਉਹ ਕਿੱਥੇ ਗਿਆ?
ਇਸ ਟਾਈਮ ਉਹ Tipper ਤੇ E-Rickshaw ਪੁਲਿਸ ਚੌਂਕੀ ਲੈ ਗਏ ਹੋਏ ਆ, ਚੰਦਰਲੋਕ ਕਲੋਨੀ ਜਿਹੜਾ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਚੋਨੀ ਚੌਂਕੀ ਬਣੀ ਆ। ਲੇਕਿਨ ਤੁਹਾਨੂੰ ਅਸੀਂ ਵੀਡੀਓ ਪ੍ਰੂਵਡ ਕਰਾ ਦਾਂਗੇ ਕੈਮਰੇ ਦੀ, ਜਿਹਦੇ ਵਿੱਚ ਸਾਫ਼ ਹੀ ਪਤਾ ਚੱਲ ਰਿਹਾ ਹੈ ਕਿ E-Rickshaw ਵਾਲੇ ਦੀ ਗਲਤੀ ਆ। ਮੌਕੇ ਤੇ E-Rickshaw ਵਾਲਾ ਫਰਾਰ ਹੋ ਗਿਆ। ਜੇ ਹਾਂ ਗਲਤੀ Tipper ਵਾਲੇ ਦੀ ਹੁੰਦੀ ਤਾਂ Tipper ਵਾਲਾ ਉੱਥੋਂ ਭੱਜਦਾ, ਲੇਕਿਨ Tipper ਵਾਲੇ ਨੇ, ਤੁਸੀਂ ਸੀਸੀਟੀਵੀ ਫੋਟੋ ਦੇਖੋਗੇ, ਬਾਰੀ ਦੇ ਉੱਪਰੋਂ ਨਿਕਲ ਕੇ ਪਹਿਲਾਂ ਆਟੋ ਦੇ ਵਿੱਚੋਂ ਸਵਾਰੀਆਂ ਕੱਢਣੀਆਂ ਸ਼ੁਰੂ ਕੀਤੀਆਂ। ਬਹੁਤ ਹੀ ਮਾੜੇ ਹਾਲਾਤ ਨੇ। ਤੁਸੀਂ ਨਿਤਿਨ ਜੀ ਇੱਥੇ ਖੜ੍ਹ ਜਾਓ ਦਸ ਮਿੰਟ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਛੋਟੀ ਉਮਰਾਂ ਦੇ ਬੱਚੇ E-Rickshaw ਸਵੇਰ ਦੇ, ਮੈਂ ਵੀ ਇੱਥੋਂ ਘੱਟੋ ਘੱਟ ਵੀਹ E-Rickshaw ਦੇਖ ਰਹੇ ਜਿਹੜੇ ਛੋਟੀ ਉਮਰਾਂ ਦੇ ਬੱਚੇ ਚਲਾ ਕੇ ਇੱਥੋਂ ਲੰਘ ਰਹੇ ਆ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ Tipper ਵਾਲਿਆਂ ਨੂੰ ਇਹ ਚਾਹੀਦਾ ਕਿ ਸਵੇਰੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ Tipper ਚੱਲਣੇ ਚਾਹੀਦੇ, ਉਸ ਤੋਂ ਬਾਅਦ ਵੱਡੇ ਵਹੀਕਲਾਂ ਦੀ ਨੋ ਐਂਟਰੀ ਹੋਣੀ ਚਾਹੀਦੀ, ਕਿਉਂਕਿ ਰੋਡ ਦੇ ਪਰਲੇ ਪਾਸੇ ਸੁੰਦਰ ਨਗਰ ਇੱਕ ਇੰਡਸਟਰੀ ਏਰੀਆ ਆ, ਸਾਰੀ ਲੇਬਰ ਉੱਥੇ ਕੰਮ ਕਰਨ ਜਾਂਦੀ ਆ, ਸਵੇਰੇ ਕੰਮਾਂ ਕਰਨ ਦਾ ਟਾਈਮ ਹੁੰਦਾ। ਇਸ ਕਰਕੇ ਵੱਡੇ ਜਿਹੜੇ Tipper ਨੇ ਜਾਂ ਹੋਰ ਵੱਡੇ ਵਹੀਕਲ ਨੇ, ਉਹਨਾਂ ਤੇ ਰੋਕ ਹੋਣੀ ਚਾਹੀਦੀ ਆ।
ਬਿਲਕੁਲ, ਸੋ ਦੱਸ ਦਈਏ ਕਾਫੀ ਭਿਆਨਕ ਹਾਦਸਾ ਵਾਪਰਦਾ ਹੈ। ਸੋ ਜਿਸ ਦੌਰਾਨ ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਇਹ ਯੂ ਟਰਨ ਹੁੰਦੀ ਹੈ, E-Rickshaw ਯੂ ਟਰਨ ਹੁੰਦਾ ਹੈ ਤੇ ਉਸ ਤੋਂ ਬਾਅਦ ਸਾਹਮਣੋਂ Tipper ਆਂਦਾ ਹੁੰਦਾ, ਉਸ ਤੋਂ ਬਾਅਦ ਨਾਲ Activa ਹੁੰਦੀ ਹੈ। ਤਾਂ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਕਹਿਣਾ ਕਿ E-Rickshaw ਨੇ ਸਕੂਟੀ ਨੂੰ ਟੱਕਰ ਮਾਰਿਆ ਤੇ ਸਕੂਟੀ ਨੂੰ ਟੱਕਰ ਮਾਰਨ ਦੇ ਨਾਲ Tipper ਆ ਜਾਂਦਾ ਹੈ ਵਿੱਚ ਤੇ ਉਸ ਤੋਂ ਬਾਅਦ ਉਹ ਵੀ ਕਾਫੀ ਭਿਆਨਕ ਟੱਕਰ ਹੁੰਦਾ ਤੇ ਉਸ ਤੋਂ ਬਾਅਦ ਕਾਫੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਪਰ ਇਸ ਹਾਦਸੇ ਦੌਰਾਨ ਕਾਫੀ ਬਚਾਓ ਰਹਿ ਗਿਆ, ਤਿੰਨੋਂ ਪਰਿਵਾਰ ਬਚ ਗਏ, ਕਿਉਂਕਿ ਇਸ ਸਕੂਟੀ ਦੇ ਵਿੱਚ ਜਿਹੜੇ ਪੇਰੈਂਟਸ ਤੇ ਬੱਚੇ ਸਵਾਰ ਸੀਗੇ ਉਹਨਾਂ ਦਾ ਵੀ ਬਚਾਓ ਹੋ ਗਿਆ, E-Rickshaw ਦੇ ਵਿੱਚ E-Rickshaw ਡਰਾਈਵਰ ਦਾ ਵੀ ਬਚਾਓ ਹੋ ਗਿਆ ਤੇ ਨਾਲ Tipper ਡਰਾਈਵਰ ਦਾ ਵੀ ਬਚਾਓ ਹੋ ਗਿਆ। ਪਰ ਦੱਸ ਦਈਏ ਕਿ ਪ੍ਰਸ਼ਾਸਨ ਇਸ ਮਾਮਲੇ ਸੰਬੰਧ ਗੱਲ ਕਰਾਂਗੇ ਕਿ ਕੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਕਿਉਂਕਿ ਰਾਹੋਂ ਰੋਡ ਉੱਤੇ ਵੱਡੀ ਗੱਡੀਆਂ ਦੇ ਲਈ ਅਗਰ ਗੱਲ ਕਰੀਏ ਤਾਂ ਲੋਕਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਵੱਡੀ ਗੱਡੀਆਂ ਦੇ ਉੱਤੇ ਰੋਕ ਲੱਗਣਾ ਚਾਹੀਦਾ ਹੈ। ਸੋ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਕਿ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ। ਬਿਲਕੁਲ, ਸੋ ਦੱਸ ਦਈਏ ਇਸ ਜਗ੍ਹਾ ਦੇ ਵਿੱਚ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕਿ ਪਿੱਛੇ ਕਾਫੀ ਭਾਰੀ ਲੰਬਾ ਜਾਮ ਵੀ ਜਿਹੜਾ ਲੱਗ ਜਾਂਦਾ ਹੈ। ਸੋ ਕਾਫੀ ਦਰਦਨਾਕ ਹਾਦਸਾ ਉਸ ਟਾਈਮ ਵਾਪਰਦਾ ਹੈ। ਸੋ ਰੇਤੇ ਤੋਂ ਭਰਿਆ Tipper ਜਿਹੜਾ ਹੈ ਸਿੱਧਾ ਪਲਟ ਜਾਂਦਾ, ਤਾਂ ਉਸ ਤੋਂ ਬਾਅਦ ਉਹਦੇ Tipper ਦੇ ਥੱਲੇ ਸਕੂਟੀ ਤੇ ਨਾਲ E-Rickshaw ਵੀ ਜਿਹੜਾ ਵਿੱਚ ਆ ਜਾਂਦਾ। ਸੋ ਪ੍ਰਸ਼ਾਸਨ ਸਾਡੇ ਨਾਲ ਮੌਜੂਦ ਹੈ। ਸਰ, ਹੋਇਆ ਕੀ ਸੀਗਾ ਰਾਹੋਂ ਰੋਡ ਦੇ ਉੱਤੇ, ਪੂਰਾ ਮਾਮਲਾ ਕੀ ਸੀਗਾ?
ਇਹ ਸਾਢੇ ਕੁ ਛੇ ਵਜੇ ਦੀ ਗੱਲ ਆ ਜੀ। ਸਵੇਰੇ Tipper Rahon road side ਤੋਂ ਆ ਰਿਹਾ ਸੀਗਾ ਤੇ ਜਿਹੜਾ E-Rickshaw ਆ ਬਸਤੀ ਚੌਂਕ ਤੋਂ ਇੱਥੋਂ ਕੱਟ ਮਾਰਨ ਲੱਗਿਆ, ਯਕਦਮ ਕੱਟ ਮਾਰਿਆ। ਸੀਸੀਟੀਵੀ ਫੁਟੇਜ ਆ ਗਈ ਆ, ਬਾਕੀ ਅਸੀਂ ਜਾਂਚ ਕਰ ਰਹੇ ਹਾਂ। ਪਹਿਲਾਂ ਵਾਲਾ ਜਿਹੜਾ ਕਸੂਰ ਆ ਉਹਦਾ ਪਾਇਆ ਜਾਂਦਾ ਆ, ਬਾਕੀ ਕਈ ਐਂਗਲਾਂ ਤੋਂ ਜਾਂਚ ਕਰਾਂਗੇ ਅਸੀਂ।
ਬਿਲਕੁਲ, ਕੀ ਲੱਗਦਾ ਹੈ ਕਿ ਉਹ ਗਲਤੀ ਕਿਹਦੀ ਰਹੀ ਹੋਣੀ, ਕਿਉਂਕਿ ਇੱਕ ਪਾਸੇ Tipper ਆ ਰਿਹਾ ਸੀਗਾ ਤੇ ਦੂਜੇ ਪਾਸੇ ਕਹਿ ਰਹੇ ਹੋ E-Rickshaw ਜਿਹੜਾ ਵਿੱਚ ਆ ਗਿਆ।
E-Rickshaw ਨੇ ਯਕਦਮ ਉੱਥੋਂ ਕੱਟ ਮਾਰਿਆ, ਉਹਨੇ ਵੇਖਿਆ ਨਹੀਂ ਵੀ ਅੱਗੇ Tipper ਆ ਰਿਹਾ, ਉਹਨੇ ਉਹਨੂੰ ਬਚਾਉਣ ਦੀ ਖਾਤਰ ਹਾਦਸਾ ਹੋ ਗਿਆ ਇਹ ਜਣਾ।
ਜੀ ਬਿਲਕੁਲ, ਕਿੱਦਾਂ Tipper ਡਿਵਾਈਡਰ ਦੇ ਨਾਲ ਟਕਰਾ ਗਿਆ ਸਿੱਧਾ, ਡਿਵਾਈਡਰ ਦੇ ਹਾਲਾਤ ਜਿਹੜੇ ਕਾਫੀ ਬੱਤੋਂ ਬੱਤਰ ਹੋ
ਉਹ ਫਿਰ ਜਦੋਂ ਯਕਦਮ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਉਹਨੇ, ਨਹੀਂ ਹੋਇਆ, ਯਕਦਮ ਇੱਕਦਮ ਆਪਾਂ ਮੂਹਰੇ ਆ ਗਏ ਤਾਂ ਫਿਰ ਕੀ ਕਰ ਸਕਦਾ।
ਤੇ ਸਰ ਇੱਕ ਸਕੂਟੀ ਵੀ ਪਿੱਛੋਂ ਜਿਹੜੀ ਆ ਕੇ ਉਹ ਸਿੱਧਾ ਵੱਜੀ ਹੈ, ਇਦਾਂ ਦਾ ਵੀ ਕੁਝ ਦੇਖਣ ਨੂੰ ਮਿਲਿਆ?
ਹਾਂਜੀ, ਉਹ ਬ- ਜਾ ਰਹੇ ਸੀਗੇ, ਕੋਈ ਸਕੂਲ ਲੈ ਕੇ ਜਾ ਰਿਹਾ ਬੱਚੇ ਨੂੰ, ਬਚਾਇਆ ਉਹਨਾਂ ਬੱਚਿਆਂ ਦਾ ਵੀ। ਤੇ ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਕਿਸੇ ਦਾ ਜਾਨੀ ਨੁਕਸਾਨ? Tipper ਕਿੱਥੇ ਹੈਗਾ ਸਰ ਹੁਣ ਇਸ ਟਾਈਮ?
Tipper ਅਸੀਂ ਲੈ ਲਿਆ, ਪੁਲਿਸ ਕਬਜ਼ੇ 'ਚ ਲੈ ਗਏ ਜੀ।
ਪੁਲਿਸ ਕਬਜ਼ੇ ਤੇ ਲੈ ਲਿਆ।
ਹਾਂਜੀ ਹਾਂਜੀ,
ਤੇ ਜਿਹੜਾ E-Rickshaw ਸੀਗਾ ਜਿਹੜਾ ਵਿੱਚ ਆਇਆ ਸੀ, ਸਕੂਟੀ ਜਿਹੜੀ ਆਈ ਆ ਉਹ
ਉਹ ਵੀ ਉਹ ਵੀ ਪੁਲਿਸ ਕਬਜ਼ੇ 'ਚ ਲੈ ਲਿਆ ਜੀ।
ਉਹ ਵੀ ਪੁਲਿਸ ਕਬਜ਼ੇ ਜੀ।
ਹਾਂ, ਇੰਚਾਰਜ ਸਾਹਿਬ ਉੱਥੇ ਗਏ ਨੇ ਤੇ ਕਰ ਰਹੇ ਨੇ, ਅਗਲੀ ਕਾਰਵਾਈ ਕਰ ਰਹੇ ਅਸੀਂ।
ਤੇ ਸਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇੱਕ ਪਾਸੇ ਸਵੇਰੇ ਸੱਤ ਤੋਂ ਲੈ ਕੇ ਦਸ ਵਜੇ ਤੱਕ ਰਾਹੋਂ ਰੋਡ ਦੇ ਉੱਤੇ Tipper ਨੂੰ ਰੋਕ ਲੱਗੀ ਸੀਗੀ ਕਿ Tipper ਰੋ ਇਸ ਰੋਡ ਤੇ ਨਹੀਂ ਚੱਲਣਗੇ, ਪਹਿਲਾਂ ਗੱਲ ਸੁਣਨ ਨੂੰ ਮਿਲਦੀ ਸੀ।
ਇਸ ਹਾਦਸੇ ਸੰਬੰਧੀ ਜਿਹੜਾ ਜਿਹੜਾ ਜਿਹਦਾ ਵੀ ਕਸੂਰ ਪਾਇਆ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਊਗਾ।
ਮੁਕੱਦਮਾ ਦਰਜ ਬਿਲਕੁਲ, ਸੋ ਦੇਖ ਸਕਦੇ ਹੋ ਕਿ ਚਲਦੇ ਹੀ ਖਬਰ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰਦਾ ਹੈ ਇਸ ਰੋਡ ਦੇ ਉੱਤੇ, ਉਸੇ ਜਗ੍ਹਾ ਤੇ ਜਿਸ ਜਗ੍ਹਾ ਦੇ ਉੱਤੇ ਕਾਫੀ ਭਿਆਨਕ ਐਕਸੀਡੈਂਟ ਹੁੰਦਾ ਹੈ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਅੱਗੋਂ Tipper ਦੇਖ ਸਕਦੇ ਹੋ ਕਿ ਕਿਸ ਤਰੀਕੇ ਜਾ ਰਿਹਾ ਹੁੰਦਾ ਹੈ ਤੇ ਪਿੱਛੋਂ ਮੋਟਰਸਾਈਕਲ ਜਿਹੜੀ ਆ ਜਾਂਦੀ ਤੇ ਸਿੱਧਾ ਜਾ ਕੇ ਸਿੱਧਾ ਵਿੱਚ ਵੱਜਦੀ ਹੈ। ਬਿਲਕੁਲ, ਤੁਸੀਂ ਆ ਰਹੇ ਸੀਗੇ ਤੇ ਕਿੱਦਾਂ ਬ੍ਰੇਕ ਨਹੀਂ ਲੱਗੀ?
यार फिसल गया यार,
ਹੈ ਕਿੱਦਾਂ ਫਿਸਲ ਗਏ? ਤੇਜ਼ ਸੀਗੇ, ਤੇਜ਼ ਸੀਗੇ, ਤੇਜ਼ ਸੀ।
तेज में नहीं थे, फिसल गया, टायर कटा हुआ है ना, गोटी ग्रिप है, इसके वजह से फिसल गया।
ਅੱਛਾ, ਬ੍ਰੇਕ ਹੈ ਨਹੀਂ, ਬ੍ਰੇਕ ਹੈ ਨਹੀਂ।
ब्रेक तो है ही, टायर जब काम ही नहीं करेगा तो फिसल ही जाएगा ना।
ਅੱਛਾ,
गोटी मेरा कट गया है पूरा।
ਬਚਾਓ ਗਿਆ। ਬਿਲਕੁਲ ਦੇਖ ਸਕਦੇ ਹੋ ਮੂੰਹ ਦੇ ਉੱਤੇ ਸੱਟਾਂ ਜਿਹੜੀਆਂ ਵੱਜ ਚੁੱਕੀਆਂ ਨੇ, ਪਰ ਹੈਲਮਟ ਦੀ ਅਗਰ ਗੱਲ ਕਰੀਏ ਤੇ ਇਹ ਹੈਲਮਟ ਦੇਖ ਸਕਦੇ ਹੋ ਕਿ ਹੈਲਮਟ ਕਾਫੀ ਬਚਾਓ ਦਾ ਸਾਧਨ ਹੈ। ਸੋ ਮੋਟਰਸਾਈਕਲ ਪਿੱਛੋਂ ਆਂਦੀ ਹੁੰਦੀ ਹੈ, Tipper ਇਸ ਰੋਡ ਦੇ ਉੱਤੋਂ ਜਾਂਦੇ ਹੁੰਦੇ ਆ। ਸੋ ਇਸ ਰੋਡ ਦੇ ਉੱਤੇ ਕਾਫੀ ਭਿਆਨਕ ਮੰਜ਼ਰ ਜਿਹੜਾ ਦੇਖਣ ਨੂੰ ਮਿਲਦਾ ਹੈ। ਸੋ ਇੱਕ ਵੱਡਾ ਹਾਦਸਾ ਵਾਪਰਿਆ ਸੀਗਾ ਥੋੜੀ ਦੇਰ ਪਹਿਲਾਂ, ਤਾਂ ਉਸ ਤੋਂ ਬਾਅਦ ਨਾਲ ਹੀ ਇੱਕ ਹੋਰ Tipper ਆਂਦਾ ਤੇ ਨਾਲ ਹੀ ਪਿੱਛੋਂ ਮੋਟਰਸਾਈਕਲ ਆ ਕੇ ਸਿੱਧੀ ਵੱਜ ਜਾਂਦੀ ਹੈ। ਸੋ ਇਸ ਰੋਡ ਦੀ ਅਗਰ ਤਸਵੀਰਾਂ ਦਿਖਾਈਏ ਤਾਂ ਲਗਾਤਾਰ ਦੇਖ ਸਕਦੇ ਹੋ ਕਿ ਇਸ ਰੋਡ ਉੱਤੇ ਵੱਡੇ ਵਾਹੀਕਲ ਜਿਹੜੇ ਨੇ ਨਜ਼ਰ ਆਉਂਦੇ ਨੇ, ਵੱਡੀ ਗੱਡੀਆਂ ਜਿਹੜੀਆਂ ਇਸ ਰੋਡ ਉੱਤੇ ਨਜ਼ਰ ਆਉਂਦੀਆਂ ਨੇ। ਸੋ ਵੱਡੇ Tipper ਜਿਹੜੇ ਆ ਇਸ ਰੋਡ ਉੱਤੇ ਨਜ਼ਰ ਆਉਂਦੇ ਨੇ। ਪਰ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਾਫੀ ਪਹਿਲਾਂ ਵੀ ਜਿਹੜੀ ਹੈ ਰੋਕ ਇੱਥੇ ਲਗਾਈ ਜਾਂਦੀ ਹੈ ਕਿ ਇਸ ਰੋਡ ਉੱਤੇ ਵੱਡੀ ਗੱਡੀਆਂ ਜਿਹੜੀਆਂ ਨਹੀਂ ਆਉਣੀਆਂ ਚਾਹੀਦੀਆਂ। ਪਰ ਕੀ ਲੱਗਦਾ ਸਰ, ਹੁਣ ਫਿਰ ਇੱਕ Tipper ਆਇਆ ਸੀਗਾ, ਪਿੱਛੋਂ ਮੋਟਰਸਾਈਕਲ ਆਈ, ਫਿਰ ਐਕਸੀਡੈਂਟ ਹੋ ਗਿਆ?
ਦੇਖੋ ਜੀ, ਇਹਦਾ ਦੇਖ ਕੇ ਚਲਾਉਣਾ ਉਹਨਾਂ ਨੂੰ ਚਾਹੀਦਾ। ਕੋਈ ਵੀ ਵਹੀਕਲ ਹੈਗਾ ਇੱਥੇ ਟ੍ਰੈਫਿਕ ਦਾ, ਟ੍ਰੈਫਿਕ ਸਾਰੀ ਹੈਗੀ ਹੈ। ਕੋਈ ਵੀ ਜਿਹੜਾ ਵੀ ਭਾਵੇਂ ਮੋਟਰਸਾਈਕਲ ਹੈ ਚਾਹੇ ਸਾਈਕਲ ਵਾਲਾ, ਐਕਟਿਵਾ ਵਾਲਾ, ਉਹਨੂੰ ਆਪਣੀ ਗੱਡੀ ਨੂੰ ਕੰਟਰੋਲ ਵਿੱਚ ਚੱਲਣਾ ਚਾਹੀਦਾ।
ਬਿਲਕੁਲ ਸਰ, ਪਰ ਲੱਗਦਾ ਨਹੀਂ ਹੈਗਾ ਪਿੱਛੋਂ ਕਾਫੀ ਵੱਡੀ ਗੱਡੀਆਂ ਜਿਹੜੀਆਂ ਸਵੇਰ ਦੇ ਟਾਈਮ ਆਉਂਦੀਆਂ ਨੇ, ਪਰ ਸਵੇਰੇ ਲੋਕ ਕਾਫੀ ਆਉਂਦੇ ਨੇ, ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂਦੇ ਨੇ, ਪਰ ਵੱਡੀ ਗੱਡੀਆਂ ਦੇ ਰੁਕ ਤੇ ਰੋਕ ਨਹੀਂ ਲੱਗਣਾ ਚਾਹੀਦਾ ਸਵੇਰੇ?
ਰੋਕ ਤਾਂ ਲੱਗਣੀ ਚਾਹੀਦੀ ਆ, ਪਰ ਇਹਨੂੰ ਲੋਕਾਂ ਨਾਲ ਜਾਣਾ ਹੀ ਹੈ। ਪਰ ਜਿਹੜੀ ਟ੍ਰੈਫਿਕ ਨੂੰ ਹੌਲੀ ਹੌਲੀ ਜਿਹੜਾ ਬਹੁਤ ਫਾਸਟ ਚਲਾਉਂਦੇ ਆ, ਫਾਸਟ ਨਹੀਂ ਚਲਾਉਣੀ ਚਾਹੀਦੀ ਗੱਡੀ, ਹੌਲੀ ਹੌਲੀ ਜਾਵੇ ਲੰਘ ਜਾਂਦੀ ਹੈ। ਫਾਸਟ ਬਹੁਤ ਚਲਾਉਂਦੇ ਆ, ਜਦੋਂ ਕੱਟ ਆਉਂਦਾ ਮਿੰਟ 'ਚ ਘੁਮਾ ਦਿੰਦੇ ਆ।
ਬਿਲਕੁਲ ਸਰ, ਦੱਸ ਦਈਏ ਕਿ ਇਸ ਰੋਡ ਦੇ ਉੱਤੇ ਅਗਰ ਤੁਸੀਂ ਵੀ ਖੜ ਜਾਓਗੇ ਤੇ ਦੇਖੋਗੇ ਕਿੰਨੇ ਕੇ ਹਾਦਸੇ ਜਿਹੜੇ ਨੇ ਇਸ ਰੋਡ ਦੇ ਉੱਤੇ ਨਜ਼ਰ ਆਉਂਦੇ ਨੇ, ਕਿਉਂਕਿ ਬੈਕ ਟੂ ਬੈਕ ਇੱਕ ਵੱਡਾ ਐਕਸੀਡੈਂਟ ਉਸੇ ਜਗ੍ਹਾ ਦੇ ਉੱਤੇ ਹੋਇਆ ਤੇ ਜਗ੍ਹਾ ਦੇ ਉੱਤੇ ਕਾਫੀ ਭਿਆਨਕ ਜਿਹੜਾ ਦਰਦਨਾਕ ਹਾਦਸਾ ਵਾਪਰਿਆ ਸੀ। ਬਿਲਕੁਲ ਇਸ ਐਕਸੀਡੈਂਟ ਦੇ ਦੌਰਾਨ ਜਿਹਦੇ ਵੀ ਗਲਤੀ ਜਿਹੜੀ ਹੈ ਸਾਹਮਣੇ ਨਜ਼ਰ ਆਊਗੀ, ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ, ਸੋ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਦੇ ਨਾਲ, ਧੰਨਵਾਦ।